ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਸੀਂ ਹਫ਼ਤੇ ਵਿੱਚ ਇੱਕ ਵੱਡੀ ਇਲਾਇਚੀ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਸੀਂ ਪੂਰੀ ਜ਼ਿੰਦਗੀ ਲਈ ਖਾਂਸੀ ਤੋਂ ਬਚੇ ਰਹਿ ਸਕਦੇ ਹੋ। ਨੰਬਰ 2, ਉਹਨਾਂ ਲੋਕਾਂ ਨੂੰ ਕਦੇ ਵੀ ਫੁੱਲ ਗੋਭੀ ਦਾ ਸੇਵਨ ਨਹੀਂ ਕਰਨਾ ਚਾਹੀਦਾ ਜਿਨ੍ਹਾਂ ਦਾ ਯੂਰਿਕ ਐਸਿਡ ਵਧਿਆ ਹੁੰਦਾ ਹੈ। ਨੰਬਰ 3, ਜਦੋਂ ਵੀ ਤੁਸੀਂ ਇਸ਼ਨਾਨ ਕਰਦੇ ਹੋ ਤਾਂ ਪਹਿਲਾਂ ਆਪਣੇ ਵਾਲਾਂ ਵਿੱਚ ਚੰਗੀ ਤਰ੍ਹਾਂ ਤੇਲ ਦੀ ਮਾਲਿਸ਼ ਕਰ ਲਿਆ ਕਰੋ। ਇਸ ਨਾਲ ਇੱਕ ਤਾਂ ਸਿਰ ਦੇ ਖੂਨ ਦਾ ਸਰਕਲ ਸਹੀ ਹੁੰਦਾ ਹੈ, ਦੂਸਰਾ ਵਾਲਾਂ ਦੀ ਲੰਬਾਈ ਵੀ ਵਧਣ ਲੱਗ ਜਾਂਦੀ ਹੈ ਤੇ ਨਾਲ ਹੀ ਵਾਲਾਂ ਦਾ ਝੜਨਾ ਵੀ ਬੰਦ ਹੋ ਜਾਂਦਾ ਹੈ। ਨੰਬਰ 4, ਜੇਕਰ ਤੁਸੀਂ ਪੁਰਾਣੀ ਖਾਂਸੀ ਤੋਂ ਪਰੇਸ਼ਾਨ ਹੋ ਤਾਂ ਅਨਾਰ ਦਾ ਇੱਕ ਛੋਟਾ ਜਿਹਾ ਟੁਕੜਾ ਚਬਾ ਲਿਆ ਕਰੋ, ਇਸ ਨਾਲ ਖਾਂਸੀ ਤੋਂ ਆਰਾਮ ਮਿਲੇਗਾ। ਨੰਬਰ 5, ਹਫ਼ਤੇ ਵਿੱਚ ਜੇਕਰ ਤੁਸੀਂ ਇੱਕ ਵਾਰ ਹਲਦੀ ਦਾ ਲੇਪ ਆਪਣੇ ਚਿਹਰੇ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਦੇ ਮੁਹਾਸੇ ਖਤਮ ਹੋ ਜਾਂਦੇ ਹਨ ਤੇ ਨਾਲ ਹੀ ਚਿਹਰੇ ਦੀਆਂ ਛਾਈਆਂ ਵੀ ਮਿਟ ਜਾਂਦੀਆਂ ਹਨ। ਨੰਬਰ 6, ਜੇਕਰ ਤੁਸੀਂ ਗਰਮ ਪਾਣੀ ਵਿੱਚ ਇੱਕ ਟੁਕੜਾ ਗੁੜ ਤੇ ਥੋੜ੍ਹੀ ਜਿਹੀ ਕਾਲੀ ਮਿਰਚ ਦਾ ਪਾਊਡਰ ਮਿਕਸ ਕਰਕੇ ਪੀ ਲੈਂਦੇ ਹੋ ਤਾਂ ਇਸ ਨਾਲ ਖਾਂਸੀ, ਜ਼ੁਕਾਮ ਤੇ ਗਲੇ ਦੀ ਜਕੜਨ ਤੋਂ ਆਰਾਮ ਮਿਲਦਾ ਹੈ। ਨੰਬਰ 7, ਜਿਨ੍ਹਾਂ ਲੋਕਾਂ ਦਾ ਬਲੱਡ ਪ੍ਰੈਸ਼ਰ ਵੱਧਦਾ ਹੈ, ਉਹਨਾਂ ਨੂੰ ਮੂਲੀ ਦੇ ਪੱਤੇ ਜ਼ਰੂਰ ਖਾਣੇ ਚਾਹੀਦੇ ਹਨ, ਇਸ ਨਾਲ ਕਾਫੀ ਲਾਭ ਮਿਲਦਾ ਹੈ। ਨੰਬਰ 8, ਜੇਕਰ ਤੁਸੀਂ ਆਪਣੇ ਸਿਰ ਉੱਪਰ ਮਹਿੰਦੀ ਲਗਾਉਂਦੇ ਹੋ ਤਾਂ ਕਲਰ ਆਉਣ ਤੱਕ ਹੀ ਸਿਰ ਉੱਪਰ ਲਗਾ ਕੇ ਰੱਖੋ, ਪਰ ਜੇਕਰ ਤੁਸੀਂ ਜ਼ਿਆਦਾ ਦੇਰ ਤੱਕ ਇਸ ਨੂੰ ਆਪਣੇ ਵਾਲਾਂ ਉੱਪਰ ਲਗਾਉਂਦੇ ਹੋ ਤਾਂ ਤੁਹਾਡੇ ਵਾਲਾਂ ਦੀ ਚਮਕ ਨੂੰ ਆਪਣੇ ਅੰਦਰ ਸਮਾ ਲੈਂਦੀ ਹੈ। ਨੰਬਰ 9, ਆਪਣੇ ਘਰ ਦੇ ਕਿਸੇ ਵੀ ਬਾਥਰੂਮ ਵਿੱਚ ਪਈ ਬਾਲਟੀ ਨੂੰ ਕਦੇ ਵੀ ਖਾਲੀ ਨਾ ਰੱਖੋ, ਸਗੋਂ ਹਮੇਸ਼ਾ ਪਾਣੀ ਨਾਲ ਭਰ ਕੇ ਰੱਖੋ। ਜੇਕਰ ਖਾਲੀ ਰੱਖਣੀ ਹੈ ਤਾਂ ਉਸਨੂੰ ਹਮੇਸ਼ਾ ਮੂਧੀ ਮਾਰ ਕੇ ਹੀ ਰੱਖੋ। ਨੰਬਰ 10, ਜੇਕਰ ਜੋੜਾਂ ਵਿੱਚ ਦਰਦ ਜ਼ਿਆਦਾ ਰਹਿੰਦਾ ਹੈ ਤਾਂ ਦੁੱਧ ਵਿੱਚ ਅਦਰਕ ਉਬਾਲ ਕੇ ਪੀ ਲਓ, ਇਸ ਨਾਲ ਜੋੜਾਂ ਦੇ ਦਰਦ ਤੋਂ ਆਰਾਮ ਮਿਲੇਗਾ। ਨੰਬਰ 11, ਜੇਕਰ ਤੁਸੀਂ ਮੁਲਤਾਨੀ ਮਿੱਟੀ ਆਪਣੇ ਵਾਲਾਂ ਵਿੱਚ ਲਗਾ ਕੇ ਵਾਲ ਧੋ ਲੈਂਦੇ ਹੋ ਤਾਂ ਇਸ ਨਾਲ ਵਾਲ ਝੜਨੇ ਬਿਲਕੁਲ ਬੰਦ ਹੋ ਜਾਂਦੇ ਹਨ। ਨੰਬਰ 12, ਜੇਕਰ ਤੁਸੀਂ ਲਗਾਤਾਰ ਇੱਕ ਮਹੀਨਾ ਕਿਸ਼ਮਿਸ਼ ਵਾਲਾ ਪਾਣੀ ਪੀਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਦੇ ਸਾਰੇ ਦਾਗ ਧੱਬੇ ਸਾਫ਼ ਹੋ ਜਾਣਗੇ, ਨਾਲ ਹੀ ਖੂਨ ਵੀ ਸਾਫ਼ ਹੋ ਜਾਵੇਗਾ। ਨੰਬਰ 13, ਜੇਕਰ ਤੁਹਾਨੂੰ ਘਰਾੜੇ ਆਉਣ ਦੀ ਸਮੱਸਿਆ ਹੈ ਜਾਂ ਫਿਰ ਨੀਂਦ ਚੰਗੀ ਨਹੀਂ ਆਉਂਦੀ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਗਰਮ ਪਾਣੀ ਨਾਲ ਇਲਾਇਚੀ ਪਾਊਡਰ ਖਾ ਲਓ, ਇਸ ਨਾਲ ਫਾਇਦਾ ਹੋਵੇਗਾ। ਨੰਬਰ 14, ਸਾਇੰਸ ਦੇ ਅਨੁਸਾਰ ਜੇਕਰ ਤੁਸੀਂ ਰੋਜ਼ਾਨਾ ਗੁੜ ਖਾਂਦੇ ਹੋ ਤਾਂ ਇਸ ਨਾਲ ਤੁਹਾਡੇ ਵਾਲ ਬਹੁਤ ਹੀ ਮਜ਼ਬੂਤ ਤੇ ਚਮਕਦਾਰ ਬਣਦੇ ਹਨ, ਕਿਉਂਕਿ ਇਸ ਵਿੱਚ ਬਹੁਤ ਹੀ ਲੋੜੀਂਦੇ ਤੱਤ ਪਾਏ ਜਾਂਦੇ ਹਨ।
ਨੰਬਰ 15, ਅੰਡੇ ਨੂੰ ਕਦੇ ਵੀ ਫਰਿੱਜ ਵਿੱਚ ਨਾ ਰੱਖੋ, ਨਹੀਂ ਤਾਂ ਤੁਹਾਡੀ ਸਿਹਤ ਲਈ ਬਹੁਤ ਹੀ ਹਾਨੀਕਾਰਕ ਹੋ ਸਕਦਾ ਹੈ। ਨੰਬਰ 16, ਆਪਣੇ ਖਾਣੇ ਵਿੱਚ ਦਾਲ, ਸਬਜ਼ੀ ਅਤੇ ਦਹੀਂ ਦਾ ਸੇਵਨ ਜ਼ਰੂਰ ਕਰਿਆ ਕਰੋ। ਇਸ ਨਾਲ ਸਰੀਰ ਨੂੰ ਸਹੀ ਮਾਤਰਾ ਵਿੱਚ ਤੱਤ ਮਿਲਦੇ ਹਨ, ਜਿਸ ਨਾਲ ਤੁਹਾਡੇ ਸਰੀਰ ਅੰਦਰ ਕੰਮ ਕਰਨ ਦੀ ਸ਼ਕਤੀ ਵੱਧਦੀ ਹੈ। ਨੰਬਰ 17, ਜੇਕਰ ਤੁਹਾਡੇ ਦੰਦਾਂ ਵਿੱਚ ਦਰਦ ਰਹਿੰਦਾ ਹੈ ਤਾਂ ਤੁਸੀਂ ਇੱਕ ਲੌਂਗ ਆਪਣੇ ਦੰਦਾਂ ਥੱਲੇ ਰੱਖ ਲਓ, ਇਸ ਨਾਲ ਦਰਦ ਛੂਮੰਤਰ ਹੋ ਜਾਵੇਗਾ। ਨੰਬਰ 18, ਜੇਕਰ ਤੁਸੀਂ ਜ਼ਿਆਦਾ ਚਾਹ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਦੀਆਂ ਹੱਡੀਆਂ ਕਮਜ਼ੋਰ ਪੈਣ ਲੱਗ ਜਾਂਦੀਆਂ ਹਨ, ਜਿਸ ਨਾਲ ਸਰੀਰ ਅੰਦਰ ਅਕਸਰ ਦਰਦ ਰਹਿਣ ਦੀ ਸਮੱਸਿਆ ਹੋ ਜਾਂਦੀ ਹੈ। ਨੰਬਰ 19, ਰਾਤ ਨੂੰ ਸੌਣ ਤੋਂ ਪਹਿਲਾਂ ਜੇਕਰ ਤੁਸੀਂ ਦੁੱਧ ਵਿੱਚ ਇਲਾਇਚੀ ਪਾਊਡਰ ਮਿਕਸ ਕਰਕੇ ਪੀ ਲੈਂਦੇ ਹੋ ਤਾਂ ਅੱਖਾਂ ਨੂੰ ਕਾਫੀ ਲਾਭ ਮਿਲਦਾ ਹੈ। ਨੰਬਰ 20, ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਦੁੱਧ ਵਿੱਚ ਇੱਕ ਮੁੱਠੀ ਚਣੇ ਦੀ ਦਾਲ ਭਿਉਂ ਕੇ ਰੱਖੋ। ਸਵੇਰੇ ਇਸ ਵਿੱਚ 5 ਤੋਂ 6 ਕਿਸ਼ਮਿਸ਼ ਅਤੇ ਮਿਸ਼ਰੀ ਮਿਲਾ ਕੇ ਖਾ ਲਓ। ਇਸ ਨਾਲ ਸਰੀਰ ਦਾ ਦੁਬਲਾਪਨ ਖਤਮ ਹੋ ਜਾਵੇਗਾ। ਨੰਬਰ 21, ਸਭ ਤੋਂ ਸ਼ਕਤੀਸ਼ਾਲੀ ਜੇਕਰ ਕੋਈ ਸਬਜ਼ੀ ਹੈ ਤਾਂ ਉਹ ਮੋਰਿੰਗਾ ਹੈ। ਕੈਲਸ਼ੀਅਮ, ਪ੍ਰੋਟੀਨ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ। ਨੰਬਰ 22, ਜੇਕਰ ਸਰਦੀ ਦੇ ਕਾਰਨ ਤੁਹਾਡੀ ਸਕਿਨ ਡਰਾਈ ਤੇ ਬੇਜਾਨ ਹੋ ਗਈ ਹੈ ਤਾਂ ਇਹ ਚੀਜ਼ ਇਸ਼ਨਾਨ ਕਰਨ ਤੋਂ ਬਾਅਦ ਮਲਾਈ ਵਿੱਚ ਪਾ ਕੇ ਚਿਹਰੇ ਉੱਪਰ ਲਗਾ ਲਓ। ਮਲਾਈ ਵਿੱਚ ਜੇਕਰ ਤੁਸੀਂ ਨਿੰਬੂ ਦਾ ਰਸ ਮਿਲਾ ਕੇ ਚਿਹਰੇ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਚਿਹਰਾ ਚਮਕਦਾਰ ਤੇ ਗਲੋਇੰਗ ਬਣ ਜਾਵੇਗਾ। ਨੰਬਰ 23, ਜਿਹੜੀਆਂ ਔਰਤਾਂ ਮਰਦ ਰੋਜ਼ਾਨਾ ਸਾਈਕਲ ਚਲਾਉਂਦੇ ਨੇ, ਉਹਨਾਂ ਦੇ ਗੋਡੇ ਕਦੇ ਵੀ ਦੁਖਦੇ ਨਹੀਂ। ਨੰਬਰ 24, ਜੇਕਰ ਤੁਸੀਂ ਸਰਦੀ ਦੇ ਮੌਸਮ ਵਿੱਚ ਦੁੱਧ ਵਿੱਚ ਛੁਹਾਰੇ ਉਬਾਲ ਕੇ ਪੀਂਦੇ ਹੋ ਤਾਂ ਇਸ ਨਾਲ ਤੁਸੀਂ ਜਲਦੀ ਬੁੱਢੇ ਨਹੀਂ ਹੋਵੋਗੇ, ਨਾਲ ਹੀ ਚਿਹਰੇ ਉੱਪਰ ਝੁਰੜੀਆਂ ਵੀ ਨਹੀਂ ਪੈਣਗੀਆਂ। ਨੰਬਰ 25, ਜਿਹੜੇ ਲੋਕ ਰੋਜ਼ਾਨਾ ਹਲਕਾ ਜਿਹਾ ਕਾਲਾ ਨਮਕ ਚੱਟ ਲੈਂਦੇ ਨੇ, ਉਹਨਾਂ ਦਾ ਗਲਾ 70 ਸਾਲ ਤੱਕ ਵੀ ਖਰਾਬ ਨਹੀਂ ਹੁੰਦਾ। ਨੰਬਰ 26, ਜੇਕਰ ਔਰਤਾਂ ਦੁੱਧ ਵਿੱਚ ਛੁਹਾਰੇ ਉਬਾਲ ਕੇ ਪੀ ਲੈਣ, ਉਹਨਾਂ ਨੂੰ ਖਾ ਲੈਣ ਤਾਂ ਇਸ ਨਾਲ 80 ਸਾਲ ਦੀ ਉਮਰ ਵਿੱਚ ਵੀ ਉਹ 25 ਦੀ ਤਰ੍ਹਾਂ ਜਵਾਨ ਹੀ ਦਿਖਣਗੀਆਂ। ਨੰਬਰ 27, ਉਹ ਔਰਤ ਜਲਦੀ ਨਾਲ ਬੁੱਢੀ ਨਹੀਂ ਹੁੰਦੀ ਜਿਹੜੀ ਔਰਤ ਰੋਜ਼ਾਨਾ ਅੰਜੀਰ ਦਾ ਸੇਵਨ ਕਰਦੀਆਂ ਹਨ। ਨੰਬਰ 28, ਜੇਕਰ ਤੁਸੀਂ ਪੁਰਾਣੀ ਤੋਂ ਪੁਰਾਣੀ ਖਾਜ ਨੂੰ ਖਤਮ ਕਰਨਾ ਚਾਹੁੰਦੇ ਹੋ ਤਾਂ ਅਜਵਾਇਣ ਵਾਲਾ ਤੇਲ ਉਸ ਜਗ੍ਹਾ ਉੱਪਰ ਲਗਾ ਕੇ ਮਾਲਿਸ਼ ਕਰ ਲਓ ਜਿਸ ਜਗ੍ਹਾ 'ਤੇ ਖਾਜ ਹੋ ਰਹੀ ਹੈ, ਇਸ ਤੋਂ ਆਰਾਮ ਮਿਲੇਗਾ। ਨੰਬਰ 29, ਪ੍ਰਤੀ ਦਿਨ 20 ਤੋਂ 30 ml juice ਅੱਧੇ ਗਲਾਸ ਪਾਣੀ ਵਿੱਚ ਮਿਲਾ ਕੇ ਪੀ ਲਓ, ਇਸ ਨਾਲ ਕਾਫੀ ਸਰੀਰ ਨੂੰ ਲਾਭ ਮਿਲਦੇ ਹਨ। ਨੰਬਰ 30, ਜੇਕਰ ਤੁਹਾਨੂੰ ਵਾਰ-ਵਾਰ ਪਿਸ਼ਾਬ ਜਾਣ ਦੀ ਸਮੱਸਿਆ ਰਹਿੰਦੀ ਹੈ ਤਾਂ ਇੱਕ ਮੁੱਠੀ ਭਰ ਕੇ ਕਿਸ਼ਮਿਸ਼ ਖਾ ਲਓ, ਇਸ ਨਾਲ ਲਾਭ ਮਿਲੇਗਾ, ਜਾਂ ਫਿਰ ਤੁਸੀਂ ਸਾਗ ਵਿੱਚ ਮੱਖਣ ਪਾ ਕੇ ਖਾ ਸਕਦੇ ਹੋ। ਨੰਬਰ 31, ਜੇਕਰ ਤੁਸੀਂ ਕਾਲੇ ਬੁੱਲ੍ਹਾਂ ਤੋਂ ਬਹੁਤ ਪਰੇਸ਼ਾਨ ਰਹਿੰਦੇ ਹੋ ਤਾਂ ਚੁਕੰਦਰ ਦਾ ਰਸ ਕੱਢ ਕੇ ਉਸ ਨੂੰ ਨਾਰੀਅਲ ਤੇਲ ਵਿੱਚ ਮਿਲਾ ਕੇ ਆਪਣੇ ਬੁੱਲ੍ਹਾਂ ਉੱਪਰ ਰਾਤ ਨੂੰ ਸੌਣ ਤੋਂ ਪਹਿਲਾਂ ਲਗਾ ਕੇ ਮਾਲਿਸ਼ ਕਰਕੇ ਸੌਂ ਜਾਓ, ਇਸ ਨਾਲ ਤੁਹਾਡੇ ਬੁੱਲ੍ਹ ਗੁਲਾਬੀ ਹੋਣ ਲੱਗ ਜਾਣਗੇ।
ਨੰਬਰ 32, ਜੇਕਰ ਤੁਸੀਂ ਜ਼ਿਆਦਾ ਸ਼ੈਂਪੂ ਦਾ ਇਸਤੇਮਾਲ ਆਪਣੇ ਵਾਲਾਂ ਉੱਪਰ ਕਰਦੇ ਹੋ ਤਾਂ ਇਸ ਨਾਲ ਇੱਕ ਤਾਂ ਵਾਲ ਸਫੈਦ ਹੁੰਦੇ ਨੇ, ਦੂਸਰਾ ਇਸ ਨਾਲ ਵਾਲ ਝੜਨ ਲੱਗ ਜਾਂਦੇ ਹਨ। ਨੰਬਰ 33, ਕਦੇ ਵੀ ਕਿਸੇ ਵੀ ਇਨਸਾਨ ਨੂੰ ਕੱਚੇ ਫਲ ਅਤੇ ਕੱਚੀ ਰੋਟੀ ਨਹੀਂ ਖਾਣੀ ਚਾਹੀਦੀ, ਇਸ ਨਾਲ ਸਰੀਰ ਨੂੰ ਕਾਫੀ ਨੁਕਸਾਨ ਪਹੁੰਚਦੇ ਹਨ। ਨੰਬਰ 34, ਹੱਸਣਾ ਬਹੁਤ ਹੀ ਚੰਗਾ ਹੈ। ਜੇਕਰ ਤੁਸੀਂ ਸਵੇਰ ਦੇ ਸਮੇਂ ਹੱਸਦੇ ਹੋ ਤਾਂ ਇਸ ਨਾਲ ਤੁਹਾਡੇ ਦਿਲ ਦੀ ਨਾਲੀ ਸਾਫ਼ ਹੋ ਜਾਂਦੀ ਹੈ, ਨਾਲ ਹੀ ਤੁਹਾਡੇ ਸਰੀਰ ਦਾ ਖੂਨ ਵੀ ਵੱਧਦਾ ਹੈ। ਨੰਬਰ 35, ਜਿਹੜੇ ਲੋਕ ਦੁਪਹਿਰ ਨੂੰ ਖਾਣੇ ਨਾਲ ਪਿਆਜ਼ ਖਾਂਦੇ ਹਨ, ਉਹ ਜਲਦੀ ਨਾਲ ਬੁੱਢੇ ਨਹੀਂ ਹੁੰਦੇ ਤੇ ਨਾਲ ਹੀ ਰਾਤ ਨੂੰ ਕਦੇ ਵੀ ਕੱਚਾ ਪਿਆਜ਼ ਨਾ ਖਾਓ, ਇਸ ਨਾਲ ਬਵਾਸੀਰ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 36, ਜੇਕਰ ਅੱਖਾਂ ਦਾ ਰੰਗ ਪੀਲਾ ਪੈ ਜਾਵੇ ਤਾਂ ਇਹ ਕਿਸੇ ਨਾ ਕਿਸੇ ਬਿਮਾਰੀ ਦਾ ਸੰਕੇਤ ਦੇ ਰਿਹਾ ਹੈ। ਜਿਹੜੇ ਲੋਕ ਨੀਂਦ ਘੱਟ ਲੈਂਦੇ ਉਹਨਾਂ ਨੂੰ ਸ਼ੂਗਰ ਦੀ ਬਿਮਾਰੀ ਜਲਦੀ ਹੋ ਜਾਂਦੀ ਹੈ। ਨੰਬਰ 37, ਜੇਕਰ ਤੁਸੀਂ ਨੀਂਦ ਦੀ ਗੋਲੀ ਜ਼ਿਆਦਾ ਖਾਂਦੇ ਹੋ ਤਾਂ ਇਸ ਨਾਲ ਇੱਕ ਤਾਂ ਇਸ ਦੀ ਆਦਤ ਪੈ ਜਾਂਦੀ ਹੈ, ਦੂਸਰਾ ਇਸ ਨਾਲ ਹਾਰਟ ਅਟੈਕ ਆਉਣ ਦਾ ਖਤਰਾ ਵੱਧ ਜਾਂਦਾ ਹੈ। ਨੰਬਰ 38, ਜੇਕਰ ਸਿਰ ਦਰਦ ਜ਼ਿਆਦਾ ਹੋ ਰਿਹਾ ਤਾਂ ਅੱਧੇ ਘੰਟੇ ਲਈ ਅੱਖਾਂ ਬੰਦ ਕਰਕੇ ਸੌਂ ਜਾਓ, ਕੁਝ ਵੀ ਸੋਚੋ ਨਾ, ਇਸ ਨਾਲ ਤੁਹਾਨੂੰ ਬਹੁਤ ਆਰਾਮ ਮਿਲੇਗਾ, ਸਿਰ ਦਰਦ ਠੀਕ ਹੋ ਜਾਵੇਗਾ। ਨੰਬਰ 39, ਜਿਹੜੀਆਂ ਔਰਤਾਂ ਆਪਣੇ ਆਪ ਨੂੰ ਪੂਰੀ ਜ਼ਿੰਦਗੀ ਲਈ ਖੂਬਸੂਰਤ ਦਿਖਾਉਣਾ ਚਾਹੁੰਦੀਆਂ ਨੇ, ਉਹ ਔਰਤਾਂ ਰੋਜ਼ਾਨਾ ਸਵੇਰੇ ਖਾਲੀ ਪੇਟ ਦੁੱਧ ਵਿੱਚ ਸੇਬ ਮਿਲਾ ਕੇ ਖਾ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ 40, ਜਿਹੜੇ ਲੋਕ ਬਹੁਤ ਹੀ ਤੇਜ਼ੀ ਨਾਲ ਖਾਣਾ ਖਾਂਦੇ ਨੇ, ਉਹਨਾਂ ਨੂੰ ਦਿਲ ਦੀ ਬਿਮਾਰੀ ਹੋ ਸਕਦੀ ਹੈ। ਨੰਬਰ 41, ਜੇਕਰ ਤੁਸੀਂ ਵੱਧਦੀ ਉਮਰ ਦੇ ਨਾਲ ਨਾਲ ਆਪਣੀਆਂ ਝੁਰੜੀਆਂ ਨੂੰ ਦੂਰ ਰੱਖਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਸਕਿਨ ਕੇਅਰ ਕਰਨਾ ਬਹੁਤ ਹੀ ਜ਼ਰੂਰੀ ਹੈ। ਹਫ਼ਤੇ ਵਿੱਚ ਇੱਕ ਸਕਰਬ ਜ਼ਰੂਰ ਕਰੋ ਤੇ ਨਾਲ ਹੀ ਹਾਈਡਰੇਟ ਮਾਸਕ ਵੀ ਜ਼ਰੂਰ ਲਗਾਓ। ਨੰਬਰ 42, ਜਿਸ ਵੀ ਵਿਅਕਤੀ ਦਾ ਹਾਜ਼ਮਾ ਸਹੀ ਨਹੀਂ ਰਹਿੰਦਾ, ਉਹ ਰੋਜ਼ਾਨਾ ਗੰਨੇ ਦਾ ਜੂਸ ਜ਼ਰੂਰ ਪੀਵੋ, ਪਰ ਸ਼ੂਗਰ ਦੇ ਮਰੀਜ਼ ਨੂੰ ਇਸ ਦਾ ਸੇਵਨ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ। ਨੰਬਰ 43, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਢੱਕ ਕੇ ਰੱਖਦੇ ਹੋ ਤਾਂ ਇਸ ਨਾਲ ਤੁਹਾਡੇ ਵਾਲ ਗੰਦਗੀ ਤੋਂ ਬਚੇ ਰਹਿ ਸਕਦੇ ਨੇ, ਜਿਸ ਨਾਲ ਉਹਨਾਂ ਵਿੱਚ ਕਦੇ ਵੀ ਖਾਜ ਦੀ ਸਮੱਸਿਆ ਨਹੀਂ ਹੋਵੇਗੀ, ਨਾਲ ਹੀ ਝੜਨੇ ਵੀ ਬੰਦ ਹੋ ਜਾਣਗੇ। ਨੰਬਰ 44, ਜੇਕਰ ਤੁਸੀਂ ਆਪਣੀ ਰੀੜ੍ਹ ਦੀ ਹੱਡੀ ਦਾ ਦਰਦ ਘੱਟ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਸਿਰਹਾਣੇ ਤੋਂ ਬਿਨਾਂ ਸੌਣਾ ਸਿੱਖੋ। ਜੇਕਰ ਪਿਸ਼ਾਬ ਦੀ ਜਲਨ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਤੁਲਸੀ ਦੇ ਪੱਤੇ ਚਬਾ ਲਿਆ ਕਰੋ, ਲਾਭ ਮਿਲੇਗਾ। ਨੰਬਰ 45, ਜੋ ਇਨਸਾਨ ਰੋਜ਼ਾਨਾ ਆਪਣੇ ਹੱਥਾਂ ਪੈਰਾਂ ਦੀਆਂ ਤਲੀਆਂ 'ਤੇ ਤੇਲ ਦੀ ਮਾਲਿਸ਼ ਕਰਕੇ ਸੌਂਦਾ ਹੈ, ਉਹ ਬਹੁਤ ਸਾਰੀਆਂ ਬਿਮਾਰੀਆਂ ਤੋਂ ਹਮੇਸ਼ਾ ਲਈ ਬਚਿਆ ਰਹਿੰਦਾ ਹੈ। ਨੰਬਰ 46, ਜਦੋਂ ਵੀ ਇੱਕ ਔਰਤ ਬੱਚੇ ਨੂੰ ਜਨਮ ਦਿੰਦੀ ਹੈ ਤਾਂ ਉਸਨੂੰ ਇੱਕ ਤਾਂ ਘੰਟੇ ਦੇ ਅੰਦਰ ਅੰਦਰ ਆਪਣੇ ਬੱਚੇ ਨੂੰ ਆਪਣਾ ਦੁੱਧ ਪਿਲਾ ਦੇਣਾ ਚਾਹੀਦਾ, ਇਸ ਨਾਲ ਬੱਚਾ ਸਿਹਤਮੰਦ ਰਹਿੰਦਾ ਹੈ। ਨੰਬਰ 47, ਰਾਤ ਦੇ ਸਮੇਂ ਕਦੇ ਵੀ ਦਹੀਂ ਦਾ ਸੇਵਨ ਨਾ ਕਰੋ, ਇਸ ਨਾਲ ਜੋੜਾਂ ਵਿੱਚ ਦਰਦ ਵਧਣ ਲੱਗ ਜਾਂਦਾ, ਨਾਲ ਹੀ ਖਾਂਸੀ ਜ਼ੁਕਾਮ ਦੀ ਸਮੱਸਿਆ ਹੁੰਦੀ ਹੈ ਤੇ ਨਾਲ ਹੀ ਤੁਹਾਡਾ ਇਮਿਊਨਿਟੀ ਸਿਸਟਮ ਵੀ ਕਮਜ਼ੋਰ ਹੋਣ ਲੱਗ ਜਾਂਦਾ ਹੈ। ਨੰਬਰ 48, ਖਾਣਾ ਖਾਣ ਤੋਂ ਬਾਅਦ ਕਦੇ ਵੀ ਚਾਹ ਨਾ ਪੀਵੋ, ਬਾਸੀ ਸਬਜ਼ੀ ਦਾ ਸੇਵਨ ਨਾ ਕਰੋ, ਇਸ ਨਾਲ ਤੁਹਾਡਾ ਹਾਜ਼ਮਾ ਖਰਾਬ ਹੋਣ ਲੱਗ ਜਾਂਦਾ ਹੈ।
ਨੰਬਰ 49, ਜੇਕਰ ਤੁਸੀਂ ਗਰਮ ਪਾਣੀ ਭਾਫ਼ ਚਿਹਰੇ ਉੱਪਰ ਕੱਪੜਾ ਰੱਖ ਕੇ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਦੀ ਸਾਰੀ ਗੰਦਗੀ ਨਿਕਲ ਜਾਂਦੀ ਹੈ। ਨੰਬਰ 50, ਕੱਚਾ ਦੁੱਧ ਚਿਹਰੇ ਦੀ ਰੰਗਤ ਨੂੰ ਨਿਖਾਰਨ ਲਈ ਕਾਫੀ ਲਾਭਦਾਇਕ ਹੈ। ਇਸ ਲਈ ਕੱਚੇ ਦੁੱਧ ਵਿੱਚ ਰੂੰ ਭਿਉਂ ਕੇ ਉਸ ਨੂੰ ਚਿਹਰੇ ਉੱਪਰ ਲਗਾਓ। ਕੁਝ ਸਮਾਂ ਰੱਖਣ ਤੋਂ ਬਾਅਦ ਚਿਹਰੇ ਨੂੰ ਧੋ ਲਓ, ਇਸ ਨਾਲ ਲਾਭ ਮਿਲੇਗਾ। ਮੇਰੇ ਪਿਆਰੇ ਦੋਸਤੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਦੇ ਨਾਲ ਹੀ ਜੇਕਰ ਤੁਸੀਂ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਤਾਂ ਇਹਨਾਂ ਨੂੰ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ ਤੇ ਨਾਲ ਹੀ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।